ਹੈਲੋ ਜੀ, ਹੈਲੋ, ਗੁੱਡ ਮਾਰਨਿੰਗ। ਸੋ ਕਿਵੇਂ ਹੋ ਸਾਰੇ? ਤੇ ਅੱਜ ਮੈਂ ਬਣਾਵਾਂਗੀ ਬ੍ਰੈਡ ਪਕੌੜੇ, ਤੇ ਬੱਚਿਆਂ ਦੀ ਡਿਮਾਂਡ ਸੀ ਕਿ ਬ੍ਰੈਡ ਪਕੌੜੇ ਖਾਣੇ ਆ, ਤਾਂ ਇਸ ਲਈ ਮੈਂ ਬਣਾ ਰਹੀ ਹਾਂ ਬ੍ਰੈਡ ਪਕੌੜੇ। ਤਾਂ ਮੈਂ ਬੇਸਨ ਲੈ ਲਿਆ ਹੈ, ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਇਹਦੇ ਵਿੱਚ ਆਪਾਂ ਪਹਿਲਾਂ ਨਮਕ ਪਾਵਾਂਗੇ ਸਵਾਦ ਅਨੁਸਾਰ, ਉਸ ਤੋਂ ਬਾਅਦ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਔਰ ਹਲਦੀ ਪਾਊਡਰ, ਔਰ ਪਾਵਾਂਗੇ ਆਪਾਂ ਗਰਮ ਮਸਾਲਾ, ਔਰ ਪਾ ਦਿੰਦੇ ਆਪਾਂ ਹਰੀ ਮਿਰਚ ਪੀਸੀ ਹੋਈ। ਤੇ ਇਹਨਾਂ ਸਾਰਿਆਂ ਨੂੰ ਮਿਕਸ ਕਰਕੇ ਪਾਣੀ ਪਾ ਕੇ ਇਹਦਾ ਆਪਾਂ ਇੱਕ ਬੈਟਰ ਤਿਆਰ ਕਰਦੇ ਹਾਂ। ਤੇ ਥੋੜ੍ਹੀ ਜਿਹੀ ਆਪਾਂ ਇਹਦੇ 'ਚ ਹਿੰਗ ਪਾਵਾਂਗੇ। ਇਹ ਦੇਖੋ, ਥੋੜ੍ਹੀ ਪਾਵਾਂਗੇ, ਇੱਕ ਚੁਟਕੀ, ਤੇ ਇਹਦੇ ਨਾਲ ਵਧੀਆ ਭੱਜ ਜਾਂਦੇ ਆ ਪਕੌੜੇ। ਸੋ ਇਸ ਇਸ ਨੂੰ ਅੱਛੀ ਤਰ੍ਹਾਂ ਇੱਦਾਂ ਫੇਟੋ। ਦੇਖੋ, ਬੈਟਰ ਸਾਡਾ ਬਣ ਚੁੱਕਿਆ ਹੈ, ਤੇ ਹੁਣ ਆਪਾਂ ਬ੍ਰੈਡ ਤਿਆਰ ਕਰਦੇ ਹਾਂ। ਦੇਖੋ, ਸੋ ਆਪਾਂ ਲਿਆ ਹੈ ਬਰਾਊਨ ਬ੍ਰੈਡ, ਇਹਦੇ ਉੱਪਰ ਆਪਾਂ ਲਗਾਵਾਂਗੇ ਸੇਜਵਾਨ ਚਟਨੀ। ਅਗਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਸਕਿਪ ਕਰ ਲਓ, ਸੌਸ ਵੀ ਲਗਾ ਸਕਦੇ ਹੋ। ਤੇ ਮੈਂ ਥੋੜ੍ਹਾ ਚਟਪਟਾ ਬਣਾਉਂਗੀ, ਇਸ ਲਈ ਬਣਾ ਰਹੀ ਲਗਾ ਰਹੀ ਹਾਂ ਸੇਜਵਾਨ ਚਟਨੀ। ਤੇ ਹੁਣ ਆਪਾਂ ਇਹ ਆਲੂ ਇਹਦੇ ਵਿੱਚ ਫਿਲ ਕਰਾਂਗੇ। ਤੇ ਇਹ ਮੈਂ ਪਰੌਂਠਿਆਂ ਲਈ ਬਣਾਇਆ ਸੀਗਾ ਤੇ ਉਹਦੇ ਚੋਂ ਬਚ ਗਏ ਸੀਗੇ, ਤੇ ਇਸ ਲਈ ਮੈਂ ਕਿਹਾ ਚਲੋ ਆਪਾਂ ਬ੍ਰੈਡ ਪਕੌੜੇ ਬਣਾ ਕੇ ਦਿਖਾ ਦਿੰਦੇ ਤੁਹਾਨੂੰ। ਤੇ ਹੁਣ ਆਪਾਂ ਇਹਨੂੰ ਵੀ ਲਗਾ ਲੈਂਦੇ ਹਾਂ ਬ੍ਰੈਡ ਤੇ। ਸੋ ਇਹਨੂੰ ਅੱਛੀ ਤਰ੍ਹਾਂ ਲਗਾ ਲਓ। ਤੇ ਮੈਂ ਬਰਾਊਨ ਬ੍ਰੈਡ ਲਿਆ ਹੈ, ਤੁਸੀਂ ਵਾਈਟ ਵੀ ਲੈ ਸਕਦੇ ਹੋ, ਤੁਹਾਡੀ ਇੱਛਾ ਹੈ। ਸੋ ਇਹਨੂੰ ਚੰਗੀ ਤਰ੍ਹਾਂ ਲਗਾ ਲੈਂਦੇ ਆਪਾਂ ਪੂਰੇ ਬ੍ਰੈਡ ਤੇ। ਸੋ ਇੱਧਰ ਆਪਾਂ ਦੂਸਰੇ ਬ੍ਰੈਡ ਤੇ ਲਗਾਵਾਂਗੇ ਗ੍ਰੀਨ ਸੌਸ। ਤੇ ਆਪਾਂ ਚਟਪਟਾ ਬਣਾਉਣਾ ਆ, ਤੇ ਇਸ ਲਈ ਲਗਾਉਂਦੇ ਹਾਂ ਗ੍ਰੀਨ ਸੌਸ। ਤੇ ਇਹਨੂੰ ਆਪਾਂ ਇਹਦੇ ਉੱਪਰ ਰੱਖ ਕੇ ਇਸ ਤਰ੍ਹਾਂ ਚਿਪਕਾ ਦਿੰਦੇ ਹਾਂ। ਤੇ ਹੁਣ ਆਪਾਂ ਇਹਦੇ ਚਾਰ ਪੀਸ ਕੱਟ ਲਾਂਗੇ, ਟਰਾਈਐਂਗਲ ਨਹੀਂ ਬਣਾਉਣਾ, ਤੇ ਜਿਵੇਂ ਵਿਆਹ ਦੇ ਵਿੱਚ ਹੁੰਦੇ ਆ ਇਸ ਤਰ੍ਹਾਂ ਇਹਦੇ ਆਪਾਂ ਚਾਰ ਪੀਸ ਕਰਾਂਗੇ। ਤੇ ਫਿਰ ਆਪਾਂ ਇਹਨੂੰ ਬੇਸਨ ਲਗਾ ਕੇ ਤੇ ਫਰਾਈ ਕਰਾਂਗੇ। ਤੇ ਸੋ ਅਸੀਂ ਇੱਦਾਂ ਚਾਰ ਪੀਸ ਕੱਟ ਲਏ ਆ। ਸੋ ਇਸ ਤਰ੍ਹਾਂ ਮੈਂ ਪੀਸਿਸ 'ਚ ਕੱਟ ਲਿੱਤਾ ਹੈ, ਦੇਖੋ। ਤੇ ਹੁਣ ਆਪਾਂ ਇਹਨੂੰ ਕਰਾਂਗੇ ਫਰਾਈ ਬੇਸਨ ਲਗਾ ਕੇ। ਸੋ ਇੱਧਰ ਸਾਡਾ ਆਇਲ ਗਰਮ ਹੋ ਚੁੱਕਾ ਹੈ, ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬ੍ਰੈਡ ਪਕੌੜੇ, ਛੋਟੇ ਛੋਟੇ ਜੋ ਪੀਸਿਸ 'ਚ ਮੈਂ ਕੀਤੇ ਹੋਏ ਸੀਗੇ।
ਸੌਰੀ ਸੌਰੀ। ਸੋ ਹੁਣ ਅਸੀਂ ਇਹਨਾਂ ਨੂੰ ਪਲਟ ਲੈਂਦੇ ਆ। ਦੇਖੋ ਕਿੰਨੇ ਫਲਫੀ ਬਣੇ ਆ। ਸੋ ਆਪਾਂ ਸਾਰੇ ਪਕੌੜੇ ਪਲਟ ਲਏ ਆ ਤੇ ਹੁਣ ਆਪਾਂ ਇਹਨੂੰ ਬਰਾਊਨ ਹੋਣ ਤੱਕ ਪਕਾਉਨੇ ਆ। ਸੋ ਗਾਇਸ, ਦੇਖੋ, ਇਹਦੀ ਸ਼ੇਪ ਮੈਂ ਬਣਾਈ ਹੋਈ ਹੈ ਜਿਵੇਂ ਵਿਆਹਾਂ 'ਚ ਬਣਾਉਂਦੇ ਆ, ਤੇ ਕਿਉਂਕਿ ਉਹ ਜ਼ਿਆਦਾ ਵੱਡੇ ਹੋ ਜਾਂਦੇ ਟਰਾਈਐਂਗਲ ਵਾਲੇ, ਤੇ ਆਪਾਂ ਥੋੜੀ ਵਿਆਹ ਵਾਲੀ ਫੀਲਿੰਗ ਲੈ ਲੈਂਦੇ ਆ ਕਿ ਜਿਵੇਂ ਵਿਆਹਾਂ 'ਚ ਬਣਦੇ ਆ। ਤਾਂ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਦੱਸ ਦਿਆ ਕਰੋ। ਸੋ ਪਕੌੜੇ ਸਾਡੇ ਬਣ ਚੁੱਕੇ ਆ, ਤਾਂ ਆਪਾਂ ਹੁਣ ਕੱਢ ਲੈਂਦੇ ਆ। ਦੇਖੋ, ਪਕੌੜੇ ਸਾਡੇ ਬਣ ਚੁੱਕੇ ਆ, ਉਹ ਵੀ ਪੰਜ ਮਿੰਟ ਦੇ ਵਿੱਚ। ਤੇ ਦੇਖੋ ਕਿਵੇਂ ਫੁੱਲੇ ਫੁੱਲੇ ਬਣੇ ਆ ਪਕੌੜੇ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾਓ। ਤੇ ਨਾਲ ਆਪਾਂ ਲਵਾਂਗੇ ਚਟਨੀ। ਦੇਖੋ, ਇਹ ਕਟੋਰੀ ਮੈਂ ਜੈਪੁਰ ਤੋਂ ਲੈ ਕੇ ਆਈ ਸੀ, ਲੱਕੜੀ ਦੀ ਹੈ ਇਹ। ਤੇ ਨਾਲ ਲਵਾਂਗੇ ਆਪਾਂ ਚਾਹ ਦਾ ਕੱਪ। ਸੋ ਤੁਸੀਂ ਵੀ ਆ ਜਾਓ। ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਔਰ ਅਗਰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤਾਂ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, thank you. ਇੱਕ ਵਾਰ ਦਿਖਾ ਦਿੰਨੀ ਆ ਕਿ ਕਿੰਨੇ ਕ੍ਰਿਸਪੀ ਬਣੇ। ਇੱਕ ਬਾਈਟ ਖਾ ਕੇ ਵੀ ਦਿਖਾਤੇ हैं, ਬਹੁਤ ਹੀ ਕ੍ਰਿਸਪੀ ਬਣੇ ਆ।